ਤੁਹਾਡੇ ਵੀ ਗੋਡਿਆਂ ਦਾ ਗੈਪ ਘਟ ਗਿਆ ਹੈ, ਤੁਸੀਂ ਐਕਸ-ਰੇ ਕਰਾਉਂਦੇ ਹੋ ਔਰ ਉਸ ਦੇ ਵਿੱਚ ਇਦਾਂ ਹੀ ਹੱਡੀਆਂ ਜੁੜੀਆਂ ਜੁੜੀਆਂ ਆਉਂਦੀਆਂ ਨੇ, ਤਾਂ ਬਿਲਕੁਲ ਨਾ ਘਬਰਾਓ, ਕਸਰਤਾਂ ਤੁਹਾਨੂੰ ਬਚਾ ਸਕਦੀਆਂ ਨੇ। ਕਈ ਵਾਰ ਆਪਣੇ ਕੋਲ ਪੈਸੇ ਨਹੀਂ ਹੁੰਦੇ ਆਪਰੇਸ਼ਨ ਕਰਾਉਣ ਦੀ, ਕਈ ਵਾਰੀ ਆਪਣਾ ਦਿਲ ਡਰਦਾ ਹੈ, ਮਨ ਡਰਦਾ ਹੈ ਵੀ ਅਸੀਂ ਆਪਰੇਸ਼ਨ ਨਹੀਂ ਕਰਾ ਸਕਦੇ, ਤਾਂ ਤੁਸੀਂ ਬਿਲਕੁਲ ਨਹੀਂ ਘਬਰਾਉਣਾ। ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਜਿਹੜਾ ਤੁਹਾਡਾ ਗੋਡਿਆਂ ਦੇ ਵਿਚਾਲੇ ਗੈਪ ਹੈ, ਇਹ ਬਿਲਕੁਲ ਦੂਰ ਹੋ ਸਕਦਾ ਹੈ, ਕਿਉਂਕਿ ਕਸਰਤਾਂ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। This is Doctor Gursher Singh Sran. ਕਸਰਤਾਂ ਕਿਹੜੀਆਂ ਕਰਨੀਆਂ ਨੇ? ਸਭ ਤੋਂ ਪਹਿਲੀ ਕਸਰਤ, ਤੁਸੀਂ ਬੈੱਡ ਤੇ ਇਦਾਂ ਬੈਠ ਜਾਣਾ ਹੈ ਔਰ ਇਦਾਂ ਅਪ ਡਾਊਨ, ਮਤਲਬ ਇੱਕ ਗੋਡਾ ਉੱਪਰ, ਇੱਕ ਗੋਡਾ ਥੱਲੇ, ਇਦਾਂ ਪੰਦਰਾਂ ਤੋਂ ਵੀਹ ਵਾਰ ਕਰੋ, ਗਿਣ ਲਿਓ ਪੰਦਰਾਂ ਵੀਹ ਵਾਰ, ਔਰ ਇਹ ਤੁਸੀਂ ਇਸ ਦੇ ਦੋ ਤੋਂ ਤਿੰਨ ਸੈੱਟ ਲਾਓ। ਪਹਿਲੀ ਕਸਰਤ। ਦੂਜੀ ਕਸਰਤ ਕੀ ਕਰਾਂਗੇ? ਸਰਾਣੇ ਲੈ ਲੈਣੇ ਆਪਾਂ। ਸਰਾਣੇ ਸਰਾਣਿਆਂ ਨੂੰ ਆਪਾਂ ਪੱਟਾਂ ਦੇ ਥੱਲੇ ਇਸ ਜਗ੍ਹਾ ਰੱਖਾਂਗੇ ਔਰ ਦੋਨੋਂ ਪੈਰ ਅੰਦਰ ਮੋੜ ਕੇ ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਪੰਦਰਾਂ ਤੋਂ ਵੀਹ ਵਾਰ ਕਰੋ, ਇਸ ਤੇ ਪੰਜ ਸੈੱਟ ਲਾਓ। ਤੀਜੀ ਕਸਰਤ ਕੀ ਕਰਾਂਗੇ ਆਪਾਂ? ਇਹੀ ਸਰਾਣੇ ਇਦਾਂ ਬੈਠ ਜਾਣਾ ਬੈੱਡ ਤੇ, ਦੋਨਾਂ ਗੋਡਿਆਂ ਦੇ ਥੱਲੇ ਰੱਖਾਂਗੇ ਸਰਾਣੇ ਔਰ ਇੱਥੇ ਆਪਾਂ ਦੋਨਾਂ ਗੋਡਿਆਂ ਨਾਲ ਹੀ ਸਰਾਣੇ ਥੱਲੇ ਨੂੰ ਦੱਬਣੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੱਬਾਂਗੇ ਇੱਕ, ਦੋ, ਤਿੰਨ, ਚਾਰ, ਪੰਜ। ਇਦਾਂ ਤੁਸੀਂ ਇਸ ਦੇ ਪੰਜ ਤੋਂ ਛੇ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਸਰਾਣੇ ਤਾਂ ਦੱਬਣੇ ਹੀ ਦੱਬਣੇ ਆ, ਨਾਲ ਲੱਤਾਂ ਵੀ ਹਵਾ ਚੱਕਣੀਆਂ, ਪੈਰ ਅੰਦਰ ਮੋੜ ਕੇ ਇਕੱਠੀਆਂ ਹੀ, ਦੋਨੇ ਇਕੱਠੀਆਂ ਹੀ ਚੱਕਾਂਗੇ। ਇੱਕ ਇੱਕ ਵੀ ਕਰ ਸਕਦੇ ਆ, ਪਰ ਸਰਾਣੇ ਨਾਲ ਦੋਨੋਂ ਕਰਾਂਗੇ, ਬੈਟਰ ਹੋਏਗਾ। ਪਹਿਲਾਂ ਦੇਖੋ ਦੱਬਿਆ, ਫਿਰ ਲੱਤ ਉੱਪਰ ਚੱਕੀ, ਫਿਰ ਪੈਰ ਅੰਦਰ ਮੋੜੇ। ਇੱਥੇ ਦਸ ਸੈਕਿੰਡ ਹੋਲਡ ਕਰਨਾ, ਇਸ ਦੇ ਆਪਾਂ ਦਸ ਸੈੱਟ ਲਾਉਣੇ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਨੂੰ ਦੋ ਦੋ ਕਿਲੋ ਦੇ ਭਾਰ ਚਾਹੀਦੇ ਆ। ਇਹ ਭਾਰ ਆਪਾਂ ਗਿੱਟੇ ਤੇ ਬੰਨ ਲੈਣੇ ਆ। ਦੋ ਦੋ ਕਿਲੋ ਭਾਰ ਆਪਾਂ ਗਿੱਟੇ ਤੇ ਬੰਨਣਾ ਔਰ ਇਹਨੂੰ ਆਪਾਂ ਇਦਾਂ ਲੱਤਾਂ ਲਮਕਾ ਦੇਣੀਆਂ ਨੇ ਥੱਲੇ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ। ਤੁਸੀਂ ਦੇਖੋ ਲੱਤਾਂ ਇਦਾਂ ਲਮਕਣਗੀਆਂ, ਗਿੱਟਿਆਂ ਦੇ ਵਿੱਚ ਭਾਰ ਹੋਏਗਾ ਦੋ ਦੋ ਕਿਲੋ, ਔਰ ਪੰਦਰਾਂ ਮਿੰਟ ਸਵੇਰੇ, ਪੰਦਰਾਂ ਮਿੰਟ ਸ਼ਾਮ। ਆਸਾਨ ਕਸਰਤਾਂ ਕਰੋ ਔਰ ਨਾਲ ਦੀ ਨਾਲ ਗੋਡਿਆਂ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ। ਜਿਹੜਾ ਤੁਹਾਡਾ ਗੋਡਿਆਂ ਦਾ ਗੈਪ ਘਟ ਗਿਆ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।